ਆ ਵੇਖੋ ਅੰਮ੍ਰਿਤਸਰ ਦਾ ਸਰਕਾਰੀ ਅਹ, ਬੱਸ ਜਿਨ੍ਹਾਂ ਨੇ ਜਾਮ ਲਾਇਆ, ਨਿੱਜਰਪੁਰਾ ਟੋਲ ਪਲਾਜ਼ਾ ਜਿਹੜਾ, ਇਸ ਨਿੱਜਰ ਪਲਾ- ਅਹ, ਨਿੱਜਰਪੁਰੇ ਟੋਲ ਪਲਾਜ਼ਾ ਦੇ ਨਾਲ ਕਾਫੀ ਵੱਡਾ ਜਾਮ ਲੱਗਾ ਹੈ। ਇਸ ਜਾਮ ਦੇ ਵਿੱਚ ਜਿਹੜੀਆਂ ਦੂਰ ਦੂਰੋਂ ਸਵਾਰੀਆਂ ਆਈਆਂ, ਉਹ ਵੀ ਕਾਫੀ ਖੱਜਲ ਖਰਾਬ ਹੋ ਰਹੀਆਂ ਨੇ। ਸਰਕਾਰੀ ਬੱਸ ਵਾਲਿਆਂ ਜਾਮ ਲਾਇਆ, ਉਹਦੇ ਨਾਲ ਕੀ ਹੋ ਚੁੱਕਿਆ ਕਿ ਇੱਕ ਛੋਟੀ ਲਾਈਨ ਦੇ ਵਿੱਚ ਜਿਹੜਾ ਆ ਉਹ ਮਤਲਬ ਸਾਈਡ ਤੇ ਉਹ ਲੰਘਣਾ ਚਾਹੁੰਦੇ ਆ, ਲੇਕਿਨ ਉਹ ਕੱਢਣਾ ਨਹੀਂ ਦੇਣਾ ਚਾਹੁੰਦੇ ਟੋਲ ਪਲਾਜ਼ਾ ਵਾਲੇ। ਇਹਦੇ ਨਾਲ ਜਿਹੜੀਆਂ ਦੂਜੀਆਂ ਸਵਾਰੀਆਂ, ਉਹਨਾਂ ਨੂੰ ਵੀ ਕਾਫੀ ਖੱਜਲ ਖਰਾਬੀ ਹੋਣਾ ਪੈ ਰਹੀ ਆ।
ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟਤੇ ਇਹਨਾਂ, ਬਦਮਾਸ਼ੀ ਕੀਤੀ ਸਾਡੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਬੰਦ ਹੀ ਸਰ, ਪ- ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ- ਮੈਂ ਤੁਹਾਡੀ ਗੱਲ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਹੇ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬੱਸ ਇਹ।
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ, ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੇ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ। ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ। ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਅਸੀਂ ਬਸ ਇਹਨਾਂ ਨੂੰ ਕਹਿਣਾ।
ਹਾਂਜੀ।
ਪਤਾ ਕੀ ਗੱਲ ਆ?
ਹਾਂਜੀ।
ਇਹਨਾਂ ਦਾ ਰੋਜ਼ ਦਾ ਇਹੀ ਕੰਮ ਹੈ।
ਹਾਂ।
ਇੱਕ ਦਿਨ ਦਾ ਕੰਮ ਨਹੀਂ ਆ।
ਹਾਂ।
ਇਹ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ। ਹਾਂ। ਹਾਂ।
ਇਧਰੋਂ ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ, ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀ।
ਪ੍ਰਾਈਵੇਟ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਇਹ ਕ- ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਲਾਂਕਿ ਰਸਤਾ ਖੁੱਲਾ ਸੀ, ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ।
ਰਸਤਾ ਖੁੱਲ੍ਹਾ। ਇਹਨਾਂ ਅਗਲੇ ਬੰਨੇ।
ਹਾਂ।
ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਠੀਕ ਹੈ ਜੀ, ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ, ਜਿਹਨੇ ਪੱਥਰ ਸੁੱਟੇ ਆ।
ਅੱਛਾ।
ਉਹ ਜਿਹਨੇ ਮੂੰਹ ਬੰਨਿਆ, ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਭਾਜੀ, ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ।
ਹਾਂ।
ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ।
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਆਂਦੀ ਲਗਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ।
ਹਾਂ।
ਇਹਨਾਂ ਨੂੰ ਕਿਹਾ ਸੀ ਬੂ-
ਤੁਹਾਡੇ ਕੋਲ ਮਸ਼ੀਨ- ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ?
ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਹੈ।
ਹਾਂ।
ਐਂਬੂਲੈਂਸ ਆ ਗਈ।
ਹਾਂ।
ਹੁਣ ਇਹ ਕੱਢਣ ਦੀ ਡੇ ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ?
ਅੱਛਾ, ਤੁਹਾਡੇ ਕੋਲ ਕੋਈ- ਕੀ ਤੁਸੀਂ ਇਹਦਾ- ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ, ਉਹ ਅੰਦਰ ਰੱਖ।
ਤੁਹਾਡੇ- ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਉਹਨਾਂ ਨੂੰ ਚਾਹੀਦਾ ਨਾ ਉਹਨਾਂ ਨੂੰ।
ਮੈਂ ਤੁਹਾਡੀ ਗੱਲ ਸਮਝਦਾ, ਨਹੀਂ ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰੁਮਾਲ ਦੀ ਕੋਈ ਇਹੋ ਜਿਹੀ ਗੱਲ।
ਮੇਰੀ ਗੱਲ ਸੁਣੋ।
ਹਾਂ।
ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਹਾਂ। ਹਾਂ।
ਇਹ ਆਂਦੇ ਨਹੀਂ, ਅਸੀਂ ਆਂਦੀ ਨਾ।
ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆਜੋ, ਆਪਣੇ ਮੈਨੇਜਰ ਨਾਲ ਗੱਲ ਕਰਾਓ। ਹਾਂਜੀ ਹਾਂਜੀ।